ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 7-8 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 7 ਮਈ ਤੱਕ ਪੰਜਾਬ ਦਾ ਔਰ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ। ਇਸ ਲਈ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ। ਲਗਭਗ ਸਵੇਰ ਦੇ 10 ਵਜਣ ਜਾ ਰਹੇ ਆ ਔਰ 29 ਅਪ੍ਰੈਲ ਦੀ ਅੱਜ ਸਵੇਰ ਹੈ। ਜਿਵੇਂ ਕਿ ਇਸ ਵੇਲੇ ਆਪਾਂ ਦੇਖ ਸਕਦੇ ਹਾਂ, ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਮੌਸਮ ਬਿਲਕੁਲ ਸਾਫ਼ ਬਣਿਆ ਹੋਇਆ ਅਤੇ ਬਹੁਤੇ ਭਾਗਾਂ ਦੇ ਵਿੱਚ ਧੁੱਪ ਜਿਹੜੀ ਆ ਸਵੇਰ ਤੋਂ ਲੱਗ ਰਹੀ ਹੈ। ਪੂਰਾ ਕਾਫੀ ਤੇਜ਼ੀ ਨਾਲ ਚੱਲ ਰਿਹਾ ਜੀ ਬੀਤੀ ਰਾਤ ਤੋਂ। ਅੱਜ ਸਵੇਰ ਤੋਂ ਜਿਹੜੀ ਹੈ ਕਾਫੀ ਖੇਤਰਾਂ ਦੇ ਵਿੱਚ ਈਸਟ ਵਿੰਡ ਯਾਨੀ ਕਿ ਪੂਰਾ ਕਾਫੀ ਤੇਜ਼ ਰਫ਼ਤਾਰ ਦੇ ਨਾਲ ਚੱਲਦਾ ਹੋਇਆ, ਮੱਧਮ ਤੋਂ ਤੇਜ਼ ਰਫ਼ਤਾਰ ਦੇ ਨਾਲ, ਭਾਵੇਂ ਉਹ ਪੰਜਾਬ ਦੇ ਖੇਤਰ ਆ, ਭਾਵੇਂ ਹਰਿਆਣਾ ਦੇ ਖੇਤਰ ਆ। ਸੋ ਆਉਂਦੇ ਜਿਹੜੇ ਘੰਟੇ ਹੋਣਗੇ, ਯਾਨੀ ਕਿ ਦੁਪਹਿਰ ਤੋਂ ਬਾਅਦ ਪੂਰੇ ਦੀ ਹਵਾ ਜਿਹੜੀ ਆ ਸਲੋਅ ਹੋ ਸਕਦੀ ਹੈ। ਹੋ ਸਕਦਾ ਕਿਤੇ ਕਿਤੇ ਪੱਛੋਂ ਵੀ ਚੱਲ ਜੇ, ਪਰ ਬਹੁਤੇ ਖੇਤਰਾਂ ਦੇ ਵਿੱਚ ਆਸਾਰ ਬਣਨਗੇ ਕਿ ਪੂਰੇ ਦੀ ਹਵਾ ਚੱਲੇਗੀ, ਪਰ ਹਲਕੇ ਤੋਂ ਲੈ ਕੇ ਮੱਧਮ ਰਫ਼ਤਾਰ 'ਤੇ। ਅੱਜ ਮੌਸਮ ਸਾਫ਼ ਅਤੇ ਖੁਸ਼ਕ ਰਹਿੰਦਾ ਜਾਪ ਰਿਹਾ ਜੀ। ਕੱਲ੍ਹ 30 ਤਰੀਕ ਹੈ, ਕੱਲ੍ਹ ਵੀ ਮੌਸਮ ਬਹੁਤੇ ਖੇਤਰਾਂ ਦੇ ਵਿੱਚ ਸਾਫ਼ ਰਹਿੰਦਾ ਜਾਪ ਰਿਹਾ। ਹਾਲਾਂਕਿ ਸਵੇਰ ਵੇਲੇ ਕੱਲ੍ਹ ਵੀ ਪੂਰਾ ਤੇਜ਼ੀ ਨਾਲ ਚੱਲ ਸਕਦਾ। ਪੂਰੇ ਦੀ ਸਪੋਰਟ ਔਰ ਹੀਟ ਦੋਨੋਂ ਚੀਜ਼ਾਂ ਜਿਹੜੀਆਂ ਨੇ ਮੈਟਰ ਕਰ ਦੇਣਗੀਆਂ ਕਿ ਜਿਹੜਾ 1 ਤਰੀਕ ਨੂੰ ਸਿਸਟਮ ਲੱਗਣਾ ਉਹ ਕਿੰਨਾ ਕੁ ਤਗੜਾ ਹੋਏਗਾ। ਸਿਸਟਮ ਦੇ ਵਿੱਚ ਮੋਇਸਚਰ ਜਿਹੜਾ ਆ ਨਮੀ ਦੇ ਵਿੱਚ ਬਣਿਆ ਹੋਇਆ ਅਤੇ ਜਿਹੜੀ ਐਂਟੀ ਸਰਕੂਲੇਸ਼ਨ ਹਵਾਵਾਂ ਪਲੱਸ ਹੀਟ, ਇਹ ਦੋਨੋਂ ਚੀਜ਼ਾਂ ਡਿਪੈਂਡ ਕਰਨਗੀਆਂ ਕਿ ਕਿਹੜੇ ਖੇਤਰਾਂ ਦੇ ਵਿੱਚ ਸਿਸਟਮ ਕਿੰਨਾ ਕੁ ਤਗੜਾ ਲੱਗ ਸਕਦਾ ਹੈ। ਸੋ 1 ਤਰੀਕ ਨੂੰ ਪੱਛਮੀ ਸਿਸਟਮ ਦੀ ਦਸਤਕ ਹੈ ਉੱਤਰ ਭਾਰਤ ਦੇ ਵਿੱਚ, ਭਾਵੇਂ ਉਹ ਲਹਿੰਦੇ ਵਾਲੇ ਪਾਸੇ ਤੋਂ ਸ਼ੁਰੂ ਹੋ ਜਾਏ ਜਾਂ ਫਿਰ ਰਾਜਸਥਾਨ ਵਾਲੇ ਪਾਸੇ ਤੋਂ ਬੱਦਲ ਬਣਨਾ ਸ਼ੁਰੂ ਹੋ ਸਕਦਾ। ਕਹਿਣ ਦਾ ਭਾਵ ਜੀ ਉੱਤਰ ਭਾਰਤ ਦੇ ਖਾਸ ਕਰ ਰਾਜਸਥਾਨ, ਪੰਜਾਬ, ਹਰਿਆਣਾ, ਪੱਛਮੀ ਯੂਪੀ, ਉੱਤਰਾਖੰਡ, ਹਿਮਾਚਲ, ਜੰਮੂ, ਲਹਿੰਦਾ ਪੰਜਾਬ ਅਤੇ ਪਾਕਿਸਤਾਨ ਦੇ ਉੱਤਰ ਪੱਛਮੀ ਭਾਗਾਂ ਤੱਕ ਇਹ ਸਿਸਟਮ ਪਹੁੰਚ ਕਰੇਗਾ। ਮੱਧ ਪ੍ਰਦੇਸ਼ ਦੇ ਉੱਤਰੀ ਭਾਗਾਂ ਤੱਕ ਜਿਹੜੇ ਆ ਮੀਂਹ ਦੇ ਆਸਾਰ ਬਣਨਗੇ। ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ, ਕਿਤੇ ਕਿਤੇ ਭਾਰੀ ਮੀਂਹ, ਕਿਤੇ ਕਿਤੇ ਭਾਰੀ ਮੀਂਹ ਝੱਖੜ। ਮੀਂਹ ਝੱਖੜ ਦੇ ਆਸਾਰ ਬਹੁਤੇ ਖੇਤਰਾਂ ਦੇ ਵਿੱਚ ਬਣਦੇ ਹੋਏ ਨੇ। ਉਹ ਇੱਕ ਪੱਟੀ ਦੀ ਤਰ੍ਹਾਂ ਵੀ ਲਾਈਨ ਬਣ ਸਕਦੀ ਹੈ, ਜਿਵੇਂ ਮਾਝਾ ਖੇਤਰ ਦੇ ਵਿੱਚ ਜੇਕਰ ਬੱਦਲ ਬਣ ਜਾਂਦਾ ਤਾਂ ਫਿਰ ਉਹ ਅੱਗੇ ਕ੍ਰੋਸ ਕਰਦਾ ਹੋਇਆ ਦੁਆਬੇ ਨੂੰ ਕਵਰ ਕਰ ਜਾਏਗਾ। ਜੇਕਰ ਮਾਲਵੇ ਵਾਲੇ ਪਿੱਛੋਂ ਖੇਤਰਾਂ ਤੋਂ ਬੱਦਲ ਬਣਦਾ ਤਾਂ ਅੱਗੇ ਲੰਘਦਾ ਹੋਇਆ ਪੁਆਧ ਖੇਤਰ ਤੱਕ ਤਗੜਾ ਹਨੇਰ ਝੱਖੜ ਝੁਲਾ ਸਕਦਾ। ਸੋ ਇੱਦਾਂ ਆਸਾਰ ਜਿਹੜੇ ਬਣਦੇ ਜਾਪ ਰਹੇ ਨੇ। ਗੜੇਮਾਰੀ ਦੇ ਆਸਾਰ ਨੇ ਜੀ, ਭਾਵੇਂ ਪੰਜਾਬ ਦੇ ਖੇਤਰ ਹੈ, ਹਰਿਆਣਾ, ਰਾਜਸਥਾਨ ਦੇ ਆ, ਕਿਤੇ ਨਾ ਕਿਤੇ ਗੜੇਮਾਰ ਜ਼ਰੂਰ ਹੋਵੇਗੀ ਅਤੇ ਉਹ ਇੱਕੋ ਦਿਨ 'ਚ ਨਹੀਂ ਹੋਵੇਗੀ, ਇੱਕ ਦੋ ਦਿਨਾਂ 'ਤੇ, ਜਿਵੇਂ ਕਿ 1 ਤਰੀਕ ਨੂੰ ਵੀ ਕੁਛ ਖੇਤਰਾਂ ਦੇ ਵਿੱਚ ਗੜੇਮਾਰੀ ਦੇ ਆਸਾਰ ਬਣਨਗੇ, 2 ਤਰੀਕ ਨੂੰ ਵੀ, 3 ਤਰੀਕ ਨੂੰ ਵੀ ਢੁਕਵੇਂ ਤੌਰ 'ਤੇ ਗੜੇਮਾਰ ਹੋ ਸਕਦੀ ਹੈ। ਸੋ ਇਹ ਸਿਸਟਮ ਜਿਹੜਾ ਹੋਏਗਾ ਜੀ 1 ਤਰੀਕ ਤੋਂ ਲੈ ਕੇ 3-4 ਤਰੀਕ ਤੱਕ ਸਰਗਰਮ ਰਹੇਗਾ। ਉਸ ਤੋਂ ਬਾਅਦ ਬੈਕ ਟੂ ਬੈਕ ਦੂਜਾ ਸਿਸਟਮ ਆਵੇਗਾ, ਉਹਦੀ ਵੀ ਅਪਡੇਟ ਤੁਹਾਨੂੰ ਅਸੀਂ ਰੈਗੂਲਰ ਦਿੰਦੇ ਆ ਰਹੇ ਹਾਂ। ਸੋ ਇਹ ਸਿਸਟਮ ਜਿਹੜੇ ਨੇ ਇਹ ਐਜ਼ it ਉਸੇ ਤਰ੍ਹਾਂ ਬਣੇ ਹੋਏ ਨੇ। ਇਹਨੂੰ ਸਪੋਰਟ ਕਰੇਗੀ ਪੂਰੇ ਦੀ ਹਵਾ ਜਿਹੜੀ ਕਿ ਇਸ ਵੇਲੇ ਕਾਫੀ ਤੇਜ਼ ਚੱਲ ਰਹੀ ਹੈ। ਹੀਟ ਵੀ ਬਹੁਤੇ ਭਾਗਾਂ ਦੇ ਵਿੱਚ ਲੱਗ ਰਹੀ ਹੈ। ਕੱਲ੍ਹ ਦਾ ਦਿਨ ਵੀ ਜੇਕਰ ਹੀਟ ਲੱਗ ਜਾਂਦੀ ਹੈ, ਪਰਸੋਂ 1 ਤਰੀਕ ਨੂੰ ਦੁਪਹਿਰ ਤੋਂ ਪਹਿਲਾਂ ਪਹਿਲਾਂ ਜੇਕਰ ਹੀਟ ਲੱਗ ਜਾਂਦੀ ਹੈ, ਪੂਰਾ ਤੇਜ਼ੀ ਨਾਲ ਚੱਲ ਜਾਂਦਾ ਅਤੇ ਦੁਪਹਿਰ ਤੋਂ ਬਾਅਦ ਬੱਦਲ ਗਰਜ ਲਿਸ਼ਕ ਵਾਲਾ ਬਣਨਾ ਸ਼ੁਰੂ ਹੋ ਜਾਏਗਾ, ਜਿਹੜਾ ਕਿ ਬਹੁਤੇ ਭਾਗਾਂ ਨੂੰ ਕਵਰ ਕਰਕੇ ਤਗੜਾ ਹਨੇਰ ਝੱਖੜ ਝੁਲਾ ਸਕਦਾ। ਬਾਕੀ ਅਪਡੇਟ ਤੁਹਾਨੂੰ ਹੈ ਜਿਹੜੀ ਮੌਕੇ 'ਤੇ ਦਿੰਦੇ ਰਹਾਂਗੇ। heatwave ਦੇ ਅਲਰਟ ਜਾਰੀ ਕੀਤੇ ਹੋਏ ਨੇ। ਗਰਮ ਹਵਾਵਾਂ ਜਿਹੜੀਆਂ ਨੇ ਮਹਿਸੂਸ ਹੋਣਗੀਆਂ ਆਪਾਂ ਨੂੰ, heatwave ਚੱਲ ਸਕਦੀ ਹੈ। ਆਉਂਦੇ ਦਿਨਾਂ ਦੇ ਵਿੱਚ ਗੜੇਮਾਰੀ ਦੇ, ਮੀਂਹ ਦੇ ਅਲਰਟ ਵੀ ਮੌਸਮ ਵਿਭਾਗ ਜਾਰੀ ਕਰ ਸਕਦਾ। ਉਹ ਅਪਡੇਟ ਵੀ ਅਸੀਂ ਤੁਹਾਨੂੰ ਆਉਂਦੇ ਦਿਨਾਂ ਦੇ ਵਿੱਚ ਸਾਂਝੀ ਕਰ ਦਾਂਗੇ, ਜਦੋਂ ਅਪਡੇਟ ਮੌਸਮ ਵਿਭਾਗ ਜਾਰੀ ਕਰੇਗਾ।
ਕਹਿਣ ਦਾ ਭਾਵ ਜੀ ਸਿਸਟਮ ਤਿਆਰ ਹੈ ਅਤੇ ਸਿਸਟਮ ਤੋਂ ਆਪਾਂ ਅਗਾਊਂ ਪ੍ਰਬੰਧ ਕਰ ਸਕਦੇ ਹਾਂ। ਖਾਸ ਕਰ ਕਿਸਾਨ ਵੀਰਾਂ ਨੂੰ ਅਸੀਂ ਇਹ ਕਹਿਣੀ ਚਾਹਾਂਗੇ ਕੱਲ੍ਹ ਕਿ ਤੁਸੀਂ ਆਪਣਾ ਅਗਾਊਂ ਪ੍ਰਬੰਧ ਕਰਕੇ ਰੱਖੋ, ਕਿਉਂਕਿ ਤਗੜਾ ਹਨੇਰ ਝੱਖੜ ਚੱਲਣ ਦੇ ਆਸਾਰ ਨੇ। ਇਸ ਲਈ ਆਪਣਾ ਪ੍ਰਬੰਧ ਤੁਸੀਂ ਅਗਾਊਂ ਤੌਰ 'ਤੇ ਕਰ ਸਕਦੇ ਹੋ ਜੀ। ਧੰਨਵਾਦ।